ਬੁੱਤੂ ਤਾਂ ਫਿਰ ਹੀ ਰਹਿਣਾ ਯੋ ਤਾਂ ਤਾਂ ਕਦੇ ਅਗਲੇ ਵੀ ਚੀਜ਼ੀ ਕਰੇਗੇ ਪਿਛਲੇ ਵੀ ਕਰੇਗੇ ਪਰ ਮੈਂ ਇਹਨੂੰ ਦੱਸਣਾ ਚਾਹਨਾ ਕਿ ਜਿੱਦੜਤੀ ਮਰਜੀ ਹੋ ਜਾ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਵਾੜਦੇ ਕਿਉਂਕਿ ਉਹ ਇੱਕ ਵਾਰੀ ਉਹ ਉਸ ਘਰ ਚ ਰਹੇ ਚੁੱਕੇ ਨੇ ਸੀਐਮਓ ਉਸ ਚ ਸੋ ਉਹਨਾਂ ਦੇ ਅੰਦਰ ਲੋਰੀਆਂ ਹੁੰਦੀਆਂ ਨੇ ਕਿ ਇਹ ਘਰ ਦੁਬਾਰਾ ਮਿਲ ਜੇ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5 3 ਕਰੋੜ ਲੋਕਾਂ ਦਾ ਘਰ ਲੋਕਾਂ ਨੇ ਉਸ ਘਰ ਚ ਵਾੜਨਾ ਹੁੰਦਾ ਸੋ ਕਦੇ ਪਿਛਲੇ ਗੇੜ ਖੜਾ ਹੁੰਦਾ ਕਦੇ ਮੁੱਲੀ ਗੇੜ ਚ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਅਦਰਵਾਈਜ਼ ਹੁਣ ਤੱਕ ਕੰਪਲੀਟ ਹੋ ਕੇ ਸੈਮੈਸਟਰ ਵੀ ਹੋ ਜਾਣਾ ਉਹਦਾ ਅਸੀਂ ਹੁਣ ਉਸੇ ਮਸਤੂਣ ਸਾਹਿਬ ਦੇ ਟ੍ਰਾਂਸਪਰੇਂਸੀ ਦੀ ਗੱਲ ਹੋਈ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਲਾਨ ਕਰਕੇ ਦੱਸਾਂਗੇ ਸ੍ਰੀ ਸ਼ੇਨ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੀ ਉਹਨਾਂ ਨੇ ਇਸ ਬੈਲੈਂਸ ਤੇ ਸਵਾਲ ਖੜੀ ਕੀਤੇ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਤੁਹਾਡੇ ਲਈ ਦੇਖੋ ਇਹ ਤਾਂ ਬਹੁਤ ਵਾਰੀ ਮੀਡੀਆ ਹੋ ਚੁੱਕਿਆ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਟਰ ਸਾਹਿਬ ਸੀਗੇ ਤੇ ਅਸੀਂ ਇਹਦਾ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਈਏ ਅਦਰਵਾਈਜ਼ ਅਸੀਂ ਤਾਂ ਭਾਈ ਕਨੇਯਾ ਦੇ ਬਾਰਸਾਂ ਸਤਾਂ ਹਰੇਕ ਨੂੰ ਪਾਣੀ ਪਿਉਣ ਵਾਲੇ ਅਸੀਂ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਇਹੇ ਤਿੰਨ ਦਿਨ ਤੋਂ ਪੰਜਾਬ ਚ ਉਹ ਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਅਸੀਂ ਉਹਨਾਂ ਨੂੰ ਵੀ ਕਹਿ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 30 ਸਾਲ ਪਹਿਲਾਂ ਜਿਹੜੀ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ ਅਸੀਂ ਆਪਣਾ ਪੱਖ ਰੱਖਦੇ ਹਾਂ ਸਾਡੀ ਮੈਂ ਜੀ ਨੂੰ ਕੈਬਨਿਟ ਮੰਤਰੀ ਜਿੰਨੀ ਘਰੇ ਕੀ ਜਾਣਾ ਤੱਕ ਪਹਿਲਾਂ ਤੋਂ ਬੜਾ ਮੰਦਪਾ ਘਾਟਨਾ ਵਾਪਰੀ ਜੀ ਐਸਐਸਐਫ ਦੇ ਵਿੱਚ ਉਹ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪੁਲਿਸ ਦਾ ਮਲਾਜੂ ਕੁਸ਼ੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ HDFC ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ HDFC ਦੇ ਥਰੂ ਆਉਂਦੀ ਹੈ ਸੋ ਅੱਜ ਉਹਨੂੰ ਸਰਕਾਰ ਵੱਲੋਂ ਕਰੋੜ ਰੁਪਏ ਦਾ ਜਿਹੜਾ HDFC ਵਾਲਾ ਪਹਿਲਾਂ ਮਿਲ ਗਿਆ ਉਹਨੂੰ ਤੇ ਅੱਜ ਵੀ ਨਾਲ ਸਰਕਾਰ ਵਾਲਾ ਜਿਹੜਾ 1 ਕਰੋੜ ਰੁਪਏ ਉਹ ਅਸੀਂ ਉਹਨੂੰ ਦੇਖ ਕੇ ਜਾਵਾਂ ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਣਾ ਨਹੀਂ ਪੈਂਦਾ ਤੱਕੀ ਨਿਖਾਲੇ ਪੈਂਦੇ ਉਸੇ ਮੈਂ ਕਰਿਆ ਕਰਦਾ ਸਰ ਯੂਐਸਏ ਤੋਂ ਬੱਚੇ ਬਾਬ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸਰੂਰ ਚੱਲ ਰਹੇ ਜੀ ਵਰਕ ਪਰਮਿਟ ਦੀ ਪਰਮਿਸ਼ਨ ਹੀ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਪਰ ਅਸੀਂ ਜਿਵੇਂ ਐਸੀ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੂਟ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ 2 ਐਫਆਈਆਰ ਵੀ ਕੀਤੀਆਂ ਨੇ ਅੰਮ੍ਰਿਤਾਲੇ ਦੇ ਕ੍ਰੈਂਟਾਂ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲ ਦੇ ਮੈਂ ਕੋਈ ਗੱਲ ਨਹੀਂ ਤੁਸੀਂ ਬਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਵੇ ਅ ਕਿ ਤੁਸੀਂ ਡਿਪਰੈਸ਼ਨ ਚ ਜਾ ਕੇ ਨਿਰਾਸ਼ ਨਹੀਂ ਹੋਣਾ ਕੋਈ ਨਾ ਕੋਈ ਓਪਰਚੁਨਿਟੀ ਆ ਕੇ ਜਰੂਰ ਮਿਲੂਗੀ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਫਿਰ ਕੰਮ ਕਰਕੇ ਕਾਮਯਾਬ ਹੋਏ ਉਹਨਾਂ ਨਾਲ ਵੀ ਉਹਨਾਂ ਨੂੰ ਮਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜਾਈਏ ਕਿ ਸਸ ਜਰੂਰ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਪਰਛਾ ਵੀ ਦਰਜ ਹੋ ਗਿਆ ਫਿਰ ਵੀ ਚੱਲੀ ਜਾਂਦੀ ਹੈ ਸੈਂਟਰ ਕੋਈ ਗੱਲ ਨਹੀਂ ਕੋਈ ਗੱਲ ਅਸੀਂ ਥੋੜਾ ਜਿਹਾ ਕਿਉਂਕਿ ਇਨਕੁਆਰੀ ਕਰਨੀ ਹੁੰਦੀ ਹੈ ਟਾਈਮ ਲੱਗ ਜਾਂਦਾ ਹੈ ਤਾਂ ਅੱਕੇ ਬਾਰੇ ਕਰਾਂ ਸਰ ਬਦਿਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੋਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਦੇਖੋ ਕੱਲ ਵੀ ਅਸੀਂ ਪਰਸਨ ਨਿਯੁਕਤੀ ਪੱਤਰ ਵੰਡੇ ਸੀ ਤਾਂ ਇੱਕ ਹਸਬੰਡ ਵਾਈਫ ਜਿਹੜੇ ਬਿਨੈਪੈਕ ਡੇਢ ਸਾਲ ਰਹਿ ਕੇ ਇੱਥੇ ਸਿਸਟਮ ਪ੍ਰੋਫੈਸਰ ਦੀ ਨੌਕਰੀ ਮਿਲ ਗਈ ਉਹ ਬਿਨੈਪੈਕ ਰਹਿ ਕੇ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨੌਕਰੀ ਕਰਨਗੇ ਤੇ ਉਹਨਾਂ ਨੇ ਉਹ ਜੋਬ ਛੱਡ ਕੇ ਗਈ ਸੀ ਜੀ ਉਹ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਅਸੀਂ ਪੀਆਰ ਲੈ ਕੇ ਇਹ ਤਾਂ ਹੁਣ ਪਾਲਿਸੀਜ਼ ਦਿੱਕੀ ਕੀ ਉਹਦੇ ਉਹਦੀ ਪੀਆਰ ਦੀ ਕੀ ਪਾਲਸੀ ਹੈ ਸਰ ਪਹੁੰਚੀ ਰਿਸਪੌਂਸ ਆ ਰਿਹਾ ਸਰ ਸਾਡੇ ਬਲ ਤੋਂ ਅਸਤਾ ਕਹਿੰਦੇ ਸਾਡੀ ਮੁੰਡੇ ਕੁੜੀ ਨੂੰ ਇੱਥੇ ਕੰਮ ਮਿਲੇ ਪਰ ਅਸੀਂ ਬੇਦੇਸ਼ਾਂ ਤਾਂ ਪੇ ਭਾਈ ਬਾਅਦ ਕੋਈ ਹੋਰ ਆ ਜਿਹੜੀਆਂ ਡਿਪੋਰਟੇਸ਼ਨ ਵਰਗੀਆਂ ਜਿਹੜੀਆਂ ਦਿੱਕਤਾਂ ਨਾਲ ਉਹਨਾਂ ਸਾਹਮਣਾ ਕਰਨਾ ਪੈਂਦਾ ਥਾਲੀ ਬਦ ਮੰਤਰੀ ਸੀਗੇ ਉਹ ਹਟਾਤੇ ਬੀਜੇਪੀ ਸਵਾਲ ਖੜੀ ਕਰਦੀ ਐ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀਗਾ ਨਹੀਂ ਨਹੀਂ ਨਾਮ ਬਦਲੇ ਜੀ ਡਿਪਾਰਟਮੈਂਟ ਦਾ ਪਹਿਲਾਂ ਨਹੀਂ ਸੀ ਨਾਮ ਬਦਲੇ ਉਹਦਾ ਜਿਹੜਾ ਡਿਪਾਰਟਮੈਂਟ ਹੈ ਪੂਰਾ ਡਿਪਾਰਟਮੈਂਟ ਇਕ ਮਿੰਟ ਜਿਹੜੀ ਕਾਰਵਾਈ ਹੋ ਰਹੀ ਹੈ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਉਹਨਾਂ ਤੇ ਵੀ ਕਾਰਗ੍ਰਾਫ ਤੇ ਭ੍ਰਿਸ਼ਟਾਚਾਰ ਇਹਦੇ ਤੇ ਤਾਂ 0 ਡਾਲਰ ਐਸ ਹੈ ਜੀ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਥੇ ਕਿਤੇ ਵੀ ਕੋਈ ਨਸ਼ਾ ਵੇਚਣ ਦੀ ਆ ਸਾਨੂੰ ਖਬਰ ਆਉਣਗੇ ਉਹ ਪੁਲਿਸ ਵਾਲਾ ਉੱਥੇ ਜਿਹੜਾ ਚਾਹੇ ਐਸਐਸਪੀ ਐ ਚਾਹੇ ਡੀਐਸਪੀ ਐ ਤੇ ਐਸਐਚਓ ਸਾਰੇ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਰਿਪ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਖੜੇ ਕਿੰਨਾ ਘਟਿਆ ਪਿੰਡਾਂ ਵਾਲੇ ਨਾਲ ਮਿਲ ਕੇ ਚੱਲੋ ਕਿ ਸੋਸ਼ਲ ਪ੍ਰੋਬਲਮ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਕਿੱਥੇ ਖੜ ਕੇ ਮੁੰਡੇ ਨਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਉਹ ਨਸ਼ਾ ਦੇ ਸੋ ਅਸੀਂ ਇਹਨੂੰ ਸੋਸ਼ਲ ਮੁਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਤੇ ਨੌਜਵਾਨ ਕਲੱਬਾਂ ਨਾਲ ਵੀ ਨਾਲੇ ਮੈਂ ਵੀ ਦੋਨੋਂ ਮਿਲਣਾ ਹੈ ਸੀ ਕਿ ਕੀ ਕਹਿਣਾ ਚਾਹੋਗੇ ਉਹ ਕਦੇ ਵੀ ਮੇਰੇ ਅੱਗੇ ਬੱਟੂ ਤਾਂ ਫਿਰ ਤੇ ਰਹਿ ਲਈਓ ਤੋ ਤੋ ਕਦੇ ਅਗਲੇ ਵੀ ਕੋਈ ਚੀਜ਼ੀ ਕਰਦੇ ਨੇ ਬਸ ਲੇ ਗਏ ਜੀ ਪਰ ਮੈਂ ਇਹਨੂੰ ਦੱਸਣਾ ਚਾਹਨਾ ਇਹ ਜਿੱਦਰਤੀ ਮਰਜ਼ੀ ਹੋ ਜਾਓ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਵਾੜਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਨੇ ਸੀਐਮਓ ਹਸ ਤੇ ਉਹਨਾਂ ਨੇ ਵੀ ਅੰਦਰ ਲੋਰੀਆਂ ਹੁੰਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ ਲੋਕਾਂ ਨੇ ਉਸ ਘਰ ਚ ਵਸਣਾ ਹੁੰਦਾ ਸੋ ਕਦੇ ਪਿਛਲੇ ਗੇੜੇ ਪਿੱਛੇ ਖੜਾ ਹੁੰਦਾ ਕਦੇ ਮੁੱਢਲੇ ਗੇੜੇ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਅਕਦਾ ਕਾਰਵਾਈ ਕਰੂਗਾ ਅਸੀਂ ਕਾਨੂੰਨ ਤੇ ਜਦੋਂ ਜਦੋਂ ਕਿਸੇ ਤੇ ਕੋਈ ਫਰੋਤੀਆਂ ਅੰਦਾਜ਼ ਆ ਕਿਸੇ ਦੇ ਕੋ ਕੱਪੜੇ ਦਾ ਕੋਈ ਨਿਕਲ ਦਾ ਮਾਮਲਾ ਅਸੀਂ ਨਹੀਂ ਦੇ ਦੇਖੋ ਪਾਰਟੀ ਦੀ ਗੱਲ ਹੈ ਅਸੀਂ ਕਾਨੂੰਨ ਮੁਤਾਬਕ ਕਰੂਗਾ ਸਰ ਦੋ ਸਾਲ ਨੂੰ ਕਿਸ ਤਰ੍ਹਾਂ ਦੇਖਦੇ ਆਉਣ ਵਾਲੀ ਦੋ ਸਾਲ ਦੇ ਵਿੱਚ ਕਿ ਕਿਹੜੇ ਏਜੰਡੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਨਹੀਂ ਸੀ ਸਾਡੇ ਕੋਲੇ ਪਹਿਲਾਂ ਇਹ ਹਜਰ ਘਟਨ ਹੁੰਦੇ ਨਹੀਂ ਸੀ ਠੀਕ ਹੈ ਨਾ ਲੋਕ ਤੱਕੇ ਖਾਈ ਜਾਂਦੀ ਸੀ ਕਚਰੀ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੇ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਹੈ ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਮਹਿਰਾਂ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ ਕਈ ਕਈ ਜਗ੍ਹਾ ਤੇ 30 ਸਾਲ 35 35 ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਤੇ ਇਸ ਪੋਸਟ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਖੇਡਾਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਖੇੜ ਨਰਸਰੀਆਂ ਬਣਾ ਰਹੇ ਹਨ ਹੈਨਾ ਟੋਲ ਪਲਾਜ਼ੇ ਅਸੀਂ ਸੁਸਤਾਰਾ ਬੰਦ ਕਰਦੇ ਹੈਨਾ ਆਨਰ ਦੇ ਵਿੱਚ ਸਫਾਈਆਂ ਅੱਜ ਮੈਂ ਹੁਣ ਜਾਊਂਗਾ ਸਮਰੂਪ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਅੜਗ ਵਾਲੇ ਦੇ ਜਿਹੜੇ ਕਸਬੇ ਨੂੰ ਉਹਨਾਂ ਵਿੱਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਤੋਂ ਮਸ਼ੀਨਾਂ ਤਿਆਰ ਨੇ 43 ਕਰੋੜ ਰੁਪਏ ਦੀ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਲਈ ਹੈ ਉਸਾੜੇ ਕੋਲ को ਖੜੀਆਂ ਨੇ ਉਹਨਾਂ ਨਾਲ ਦੇ ਵਿੱਚ ਉਹ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵੰਡਣ ਕਰ ਦਿੱਤੇ ਥੈਂਕ ਯੂ ਸਰ ਥੈਂਕ ਯੂ ਬੜੇ ਬੜੇ ਜੀ ਆ ਗਏ ਸਹੀ ਚੁੱਕੇ ਹਾਂਜੀ ਹਾਂਜੀ ਇੱਥੇ ਜੇ ਕਿਤੇ ਉਹ ਆਫਿਸ ਉੱਤੇ ਉੱਤੇ ਉਹ ਰਵੀ ਅਜਾਦ ਰਵੀ ਅਜਾਦ ਉਹਨੇ ਜੱਟੂ ਕੀ ਨੂੰ ਦਬੀਟੇ ਕਰਦੇ ਨੇ ਅੱਛਾ ਅੱਛਾ ਮੇਰੇ ਬੇਟੀ ਨੇ ਜੀ تو پہنچکني بند کر ديه چلو ني Vale,